ਹਾਂਜੀ ਦੋਸਤੋ, IPL 2024 ਖਤਮ ਹੋ ਗਿਆ। ਕਲਕੱਤੇ ਨੇ ਹਰਾਤਾ ਬਹੁਤ ਹੀ ਜ਼ਬਰਦਸਤ ਤਰੀਕੇ ਨਾਲ ਹੈਦਰਾਬਾਦ ਨੂੰ। ਜੇ ਆਪਾਂ ਇਹਦੀ ਸਮੀਖਿਆ ਕਰੀਏ ਤੇ ਇਹਦਾ ਸਭ ਤੋਂ ਜਿਹੜਾ ਇੱਕ ਨੰਬਰ ਬੰਦਾ ਜਿਹੜਾ ਜਾਊਗਾ, ਕ੍ਰੈਡਿਟ ਹੋ ਜਾਊਗਾ Gautam Gambhir ਨੂੰ। ਪਹਿਲਾਂ ਵੀ Gautam Gambhir ਨੂੰ ਉਨਾ ਕ੍ਰੈਡਿਟ ਨਹੀਂ ਮਿਲਿਆ ਜਿੱਦਾਂ ਆਪਾਂ ਯੁਵਰਾਜ ਸਿੰਘ ਦੀ ਵੀ ਗੱਲ ਕਰਦੇ ਹਾਂ, ਜਿੰਨਾ ਉਹਦਾ ਯੋਗਦਾਨ ਹੈਗਾ ਜਾਂ ਜਿੰਨਾ ਬੰਦੇ ਦਾ ਦਿਮਾਗ ਹੈਗਾ। 2007 ਦਾ ਵਰਲਡ ਕੱਪ ਦਾ ਫਾਈਨਲ ਵਰਲਡ ਕੱਪ ਹੋਵੇ T20 ਦਾ, 2011 ਦਾ ਵਰਲਡ ਕੱਪ ਹੋਵੇ ਵਨ ਡੇ ਦਾ, ਇਹਦਾ ਜਿਹੜਾ ਯੋਗਦਾਨ ਆ, ਹੋਰ ਅਨੇਕਾਂ ਵਾਰੀਆਂ 'ਚ ਗੰਭੀਰ ਦਾ ਜਿਹੜਾ ਯੋਗਦਾਨ ਆ ਉਹ ਉਨਾ ਕ੍ਰੈਡਿਟ ਨਹੀਂ ਲੈ ਸਕਿਆ ਜਿੰਨਾ ਮੈਂ ਸਿੱਧਾ ਕਹਿ ਦੇਣਾ ਧੋਨੀ ਨੂੰ ਮਿਲਿਆ ਜਾਂ ਹੋਰ ਕਿਸੇ ਨੂੰ ਨਹੀਂ ਮਿਲਿਆ। ਕਲਕੱਤੇ ਨੂੰ ਇਹਨੇ ਵੀ ਜਦੋਂ ਕਲਕੱਤੇ ਗਿਆ ਨੇ IPL ਜਿਤਵਾਈ, ਐਰਕੀ ਫਿਰ ਗਿਆ ਉੱਥੇ ਤੇ ਜਾਂਦਿਆਂ ਜਿਤਵਾਤੀ। ਉਹਦਾ ਜਿਤਵਾਈਨ ਵੀ ਇਕੱਲੇ ਨੇ ਜਿਤਵਾਈ, ਪਲੇਅਰਾਂ ਦਾ ਯੋਗਦਾਨ ਆ। ਪਰ ਇੱਕ ਜਿਹੜਾ ਚੰਗਾ ਲੀਡਰ ਆ, ਦਲੇਰ ਲੀਡਰ ਆ, ਉਹ ਟੀਮ ਕਿੱਦਾਂ ਬਦਲ ਦਿੰਦਾ ਉਹ ਇਹ ਤੋਂ ਵੇਖੋ। ਇਹਦਾ ਬੜਾ ਮਜ਼ਾਕ ਉੱਡਿਆ ਕਿ ਇਹਨੇ 25 ਕਰੋੜ ਦਾ ਮਿਚਲ ਸਟਾਰਕ ਲਿਆ। ਮਿਚਲ ਸਟਾਰਕ ਚੱਲਿਆ ਹੀ ਨਹੀਂ, ਲਗਭਗ ਪੂਰੇ ਟੂਰਨਾਮੈਂਟ 'ਚ ਨਹੀਂ ਚੱਲਿਆ, ਪਰ Gautam Gambhir ਨੇ ਉਹਨੂੰ ਬਾਹਰ ਨਹੀਂ ਕੱਢਿਆ। ਕਿਤੇ ਹੁੰਦਾ ਬਾਹਰ, ਇਹਦੇ ਨਾਲ ਬਾਹਰ ਦੂਜੀ ਟੀਮ ਕਿਸੇ ਨੇ ਬਾਹਰ ਕੱਢ ਦੇਣਾ ਹੈ, ਜਿਵੇਂ ਪੰਜਾਬ 'ਚ ਹੁੰਦਾ ਤੇ ਇਹਨਾਂ ਨੇ ਉਸ ਵੇਲੇ ਬਾਹਰ ਕਰ ਦੇਣਾ। ਇਹਦੇ ਚੰਗੇ ਭਲੇ ਖੇਡਦੇ ਨੂੰ ਬਾਹਰ ਕਰ ਦਿੰਦੇ ਆ। ਚੇਤਾ ਜੇ ਨਾ ਜਿਹੜਾ ਕਰੱਪਾ ਪਲੇਅਰ ਸੀਗਾ ਪੰਜਾਬ ਦਾ ਬੋਲਰ, ਉਹਨੂੰ ਕੋਈ ਮੈਚ ਨਹੀਂ ਖਿਡਾਇਆ, ਇੱਕ ਮੈਚ ਹੀ ਖਿਡਾਇਆ, ਉਹਨੇ ਚੰਗੀ ਬੋਲਿੰਗ ਕਰਕੇ 2 ਵਿਕਟਾਂ ਲਈਆਂ, 4-5 ਉਹਦੇ ਕੈਚ ਛੱਡੇ ਤੇ ਅਗਲੇ ਮੈਚ ਉਹਨੂੰ ਬਾਹਰ ਕੱਢ ਦਿੱਤਾ ਜਿਹੜਾ ਸਭ ਤੋਂ ਵਧੀਆ ਬੋਲਰ ਸੀਗਾ। ਫਿਰ ਇਹਨੇ ਗੰਭੀਰ ਨੇ ਸਿਰਫ 20 ਲੱਖ 'ਚ ਰਮਨਦੀਪ ਸਿੰਘ ਖਰੀਦਿਆ, ਉਹ ਵੀ ਬੜੀ ਉਹਨੇ ਕਈ ਮੈਚ ਜਿਤਵਾਏ ਰਮਨਦੀਪ ਨੇ। ਫਿਰ ਇਹਨੇ 20 ਲੱਖ ਦੇ ਵਿੱਚ ਹਰਸ਼ਿਤ ਰਾਣਾ ਖਰੀਦਿਆ। ਹਰਸ਼ਿਤ ਰਾਣਾ ਮੇਰੇ ਹਿਸਾਬ ਨਾਲ, ਮੈਂ ਪੋਸਟਾਂ ਵੀ ਪਾਈਆਂ ਸੀ ਕਿ ਅਰਸ਼ਦੀਪ ਜਾਂ ਮੁਹੰਮਦ ਸਿਰਾਜ ਦੀ ਜਗ੍ਹਾ ਤੇ ਵਰਲਡ ਕੱਪ 'ਚ ਖਾਣਾ ਚਾਹੀਦਾ, ਲੋਕਾਂ ਨੇ ਮਜ਼ਾਕ ਕੀਤਾ ਸੀ, ਪਰ ਹਰਸ਼ਿਤ ਰਾਣੇ ਦਾ ਐਡਾ ਵੱਡਾ ਯੋਗਦਾਨ ਆ ਵੀ ਗੱਲ ਛੱਡ ਦਿਓ, ਜਿਹੜਾ ਉਹਨੇ ਇਹ ਕਲਕੱਤੇ ਨੇ ਇਹ ਟਰੋਫੀ ਜਿੱਤੀ ਆ। ਫਿਰ ਵੈਭਵ ਅਰੋੜਾ ਜਿਹੜਾ ਯੰਗ ਮੁੰਡਾ ਸੀ ਪੰਜਾਬ ਦਾ, ਉਹਨੂੰ ਵੀ ਇਹਨੇ ਲਗਾਤਾਰ ਖਿਡਾਇਆ ਤੇ ਉਹਨੇ ਜਿਹੜੇ ਇਹਦੇ ਰਿਜ਼ਲਟ ਦਿੱਤੇ। ਹੁਣ ਆਉਣੇ ਆ ਕਿ ਜਿਹੜਾ ਚੱਕਰਵਰਤੀ ਆ, ਵਰੁਣ ਚੱਕਰਵਰਤੀ, ਉਹਨੂੰ ਵੀ ਲਗਭਗ ਬੜਾ ਡਾਊਨ ਸੀਜ਼ਨ ਜਾ ਰਿਹਾ ਸੀ, ਉਹਨੂੰ ਵੀ ਲਗਾਤਾਰ ਖਿਡਾਇਆ ਤੇ ਜਿੱਤੇ। ਪਰ ਜਿਹੜਾ ਮੇਨ ਇਹਨੇ ਰਿਵਾਈਵ ਕੀਤਾ Sunil Narine ਤੇ ਰਸਲ। ਨਰਾਇਣ ਤੇ ਮੇਰੇ ਆਪਣੇ ਹਿਸਾਬ ਨਾਲ ਦਾ ਕੈਰੀਅਰ ਖਤਮ ਸੀਗਾ ਵੀ ਉਹ ਪਿਛਲੇ 2-3 ਸਾਲ ਤੋਂ ਕੁਛ ਨਹੀਂ ਸੀ ਕਰ ਰਿਹਾ, ਬੈਟਿੰਗ ਤੇ ਬਿਲਕੁਲ ਉਹਨੇ ਖਤਮ ਹੋ ਗਈ ਸੀ ਉਹਦੀ, ਤੇ ਬੋਲਿੰਗ ਉਹਦਾ ਵੀ ਉੱਤੇ ਬੜਾ ਅਸਰ ਪਿਆ ਸੀ, ਤੇ ਸੇਮ ਵਿਦ ਰਸਲ। ਪਰ ਬੰਦੇ ਨੇ ਆਉਂਦਿਆਂ ਨੂੰ ਦੁਬਾਰਾ ਓਪਨਰ ਘੱਲਿਆ ਤੇ ਬਾਕੀ ਜੋ ਨਰਾਇਣ ਨੇ ਕੀਤਾ ਓਪਨਰ ਆ ਕੇ ਉਹ ਆਪਾਂ ਸਾਰੇ ਜਾਣਦੇ ਹਾਂ, ਕਿਉਂਕਿ ਬੰਦਾ ਜਦੋਂ ਬੱਲੇਬਾਜ਼ੀ ਵਧੀਆ ਕਰ ਰਿਹਾ, ਬੋਲਿੰਗ ਉਹਨੇ ਓਵਰ ਕੌਨਫੀਡੈਂਸ ਆ ਗਿਆ, ਆਟੋਮੈਟਿਕਲੀ ਵਧੀਆ ਕਰਤੀ। ਸੇਮ ਆਂਡਰੇ ਰਸਲ ਨਾਲ ਵੀ ਇਹਨੇ ਇਦਾਂ ਹੀ ਕੀਤਾ। ਸੋ ਓਵਰਆਲ Gautam Gambhir ਜਿਹੜਾ ਵਾ ਕਹਿੰਦੇ ਵੀ ਇੰਡੀਆ ਦਾ, ਮੈਂ ਕਹਿੰਦਾ ਵੀ ਕੋਚ ਨੂੰ ਬਣਾਉਣਾ ਚਾਹੀਦਾ ਵਾ। ਇਹ ਜਿਹੜੀਆਂ ਫੁਲਤਰੀਆਂ ਚੱਲਦੀਆਂ ਉਹ ਲਗਭਗ ਇਹਨਾਂ ਦੀਆਂ ਬੰਦ ਕਰਾ ਦੂਗਾ ਸੀਨੀਅਰ ਪਲੇਅਰਾਂ ਦੀਆਂ। ਦੂਜੇ ਨੰਬਰ ਤੇ ਰਹੀ ਹੈਦਰਾਬਾਦ। ਓਵਰਆਲ ਜ਼ਬਰਦਸਤ ਪ੍ਰਦਰਸ਼ਨ ਰਿਹਾ, pat Cummings ਦੀ ਕਪਤਾਨੀ ਵਧੀਆ ਰਹੀ, ਪਰ ਇੱਕ ਦੋ ਥਾਵਾਂ ਤੇ ਕੋਚਿੰਗ ਦੇ ਵਿੱਚ ਉਹ ਵੀ ਮਾਰ ਖਾ ਗਏ। ਮਾਰ ਕਿੱਥੇ ਖਾਧੀ? ਸ਼ੁਰੂ 'ਚ ਮੈਂ ਕਾਫੀ ਰੌਲਾ ਪਾਇਆ, ਹੋਰ ਵੀ ਕਈਆਂ ਨੇ ਪਾਇਆ ਹੋਊਗਾ, ਪਰ ਮੈਂ ਆਪਣੀ ਗੱਲ ਕਰਦਾ ਕਿ ਐਡਨ ਮਾਰਕਮ ਦੀ ਜਗ੍ਹਾ 'ਤੇ ਅਤੇ ਅਬਦੁਲ ਸਮਦ ਦੀ ਜਗ੍ਹਾ 'ਤੇ ਫਿਲਿਪਸ ਨੂੰ, ਗਲੈਨ ਫਿਲਿਪਸ ਤੇ ਜਿਹੜਾ ਵਾ ਵਾਸ਼ਿੰਗਟਨ ਸੁੰਦਰ ਨੂੰ ਖਿਡਾਇਆ ਜਾਵੇ। ਵਾਸ਼ਿੰਗਟਨ ਦੋਵੇਂ ਬੋਲਿੰਗ ਵੀ ਕਰ ਲੈਂਦੇ ਤੇ ਬੈਟਿੰਗ ਵੀ ਚੰਗੀ ਭਲੀ ਕਰ ਲੈਂਦੇ। ਪਤਾ ਨਹੀਂ ਕਿਉਂ ਮਾਰਕਮ ਚੱਲਿਆ ਨਹੀਂ, ਉਹਨੂੰ ਕੱਢਿਆ ਤੇ ਫਿਰ ਜੈਨਸਨ ਨੂੰ ਪਾ ਲਿਆ, ਉਹ ਨਹੀਂ ਚੱਲਿਆ ਫਿਰ ਸਮਦ ਨੂੰ ਪਾ ਲਿਆ, ਫਿਰ ਉਹ ਨਹੀਂ ਚੱਲੇ ਫਿਰ ਦੁਬਾਰਾ ਮਾਰਕਮ ਨੂੰ ਪਾ ਲਿਆ। ਗਲੈਨ ਫਿਲਿਪ ਤੇ ਸੁੰਦਰ ਨੂੰ ਮੌਕਾ ਹੀ ਨਹੀਂ ਦਿੱਤਾ। ਅੱਜ ਫਾਈਨਲ ਦੇ ਵਿੱਚ ਵੀ ਜਦੋਂ ਇੰਪੈਕਟ ਪਲੇਅਰ ਚਾਹੀਦਾ ਸੀ, ਅਬਦੁਲ ਸਮਦ ਨੇ ਕੀ ਕਰ ਲਿਆ, ਉਹਦੀ ਜਗ੍ਹਾ 'ਤੇ ਸੁੰਦਰ ਆਉਂਦਾ, ਇੱਕ ਤੇ ਲੈਫਟ ਹੈਂਡ ਬੈਟਸਮੈਨ ਸੀ ਤੇ ਇੱਕ ਉਹ ਮੈਚ 'ਚ ਬੋਲਿੰਗ ਵੀ ਕਰ ਸਕਦਾ ਹੈ, ਪਰ ਨਹੀਂ, ਉਹਨੂੰ ਨਹੀਂ ਲਿਆ, ਨਾ ਉਹਨੂੰ ਫਿਲਿਪਸ ਨੂੰ ਲਿਆ। ਸੋ ਜੇ ਜਿੱਥੋਂ ਤੱਕ ਇੱਥੋਂ ਤੱਕ ਪਹੁੰਚੇ ਸੀਗੇ, ਮੇਰੇ ਖਿਆਲ 'ਚ ਉਹ ਹੈੱਡ ਤੇ ਅਭਿਸ਼ੇਕ ਸ਼ਰਮਾ ਕਰਕੇ ਪਹੁੰਚੇ ਸੀਗੇ ਇੱਥੋਂ ਤੱਕ। ਜਿੰਨੇ ਮੈਚਾਂ 'ਚ ਉਹਨਾਂ ਨੇ ਓਪਨਿੰਗ ਦਿੱਤੀ ਹੈ ਜਿੱਤਦੇ ਰਹੇ, ਜਦੋਂ ਉਹਨਾਂ ਨੇ ਓਪਨਿੰਗ ਨਹੀਂ ਦਿੱਤੀ ਇਹ ਬਹੁਤ ਮੁਸ਼ਕਿਲ 'ਚ ਫਸਦੇ ਰਹੇ। ਰਾਜਸਥਾਨ ਰਾਇਲ ਦਾ ਵੀ ਇੱਦਾਂ ਸੀਗਾ, ਜਦੋਂ ਹੀ ਬਟਲਰ ਚਲਾ ਗਿਆ ਤੇ ਫਿਰ ਮਗਰੋਂ ਇਹ ਸਟਰਗਲ ਇਹਨਾਂ ਨੇ ਕਰਨਾ ਸ਼ੁਰੂ ਕਰਤਾ, ਉਹ ਗੱਲ ਇਹਨਾਂ ਕੋਲ ਬਣੀ ਨਹੀਂ। ਹਾਲਾਂਕਿ ਇਹਨਾਂ ਦੀ ਬੋਲਿੰਗ ਜਿਹੜੇ ਅਟੈਕ ਆ ਬਹੁਤ ਵਧੀਆ ਸੀਗਾ। ਤੇ ਬੰਬੇ ਦਾ ਹਾਲ ਆਪਾਂ ਵੇਖ ਲਿਆ, ਪੰਜਾਬ ਬਾਰੇ ਗੱਲ ਕਰਨ ਦੀ ਕੋਈ ਲੋੜ ਨਹੀਂ, ਏਡੀ ਨਿਕੰਮੀ ਮੈਨੇਜਮੈਂਟ, ਹੁਣ ਇੱਥੇ ਗੱਲ ਛੱਡ ਦਿਓ। ਤੇ ਜਿਹੜਾ ਬੰਗਲੌਰ ਵਾਲਿਆਂ ਨੇ ਜ਼ਰੂਰ ਬੜੀ ਮਗਰੋਂ ਕਮਬੈਕ ਕੀਤੀ, ਪਰ ਟੀਮ ਉਹਨਾਂ ਕੋਲ ਵੀ ਉਹਨਾਂ ਦਾ will jacks ਚਲਾ ਗਿਆ ਤੇ ਉਹਦੇ ਨਾਲ ਕਾਫੀ ਫਰਕ ਪਿਆ, ਪਰ ਠੀਕ ਕਰ ਗਏ ਜਿਹੜੇ ਹਾਲਤ ਨਾਲ ਉਹ ਮਤਲਬ ਪਲੇਅ ਆਫ ਤੱਕ ਚਲੇ ਗਏ। ਸੋ ਚੇਨਈ ਦੀ ਟੀਮ ਵੀ ਜਿਹੜੇ ਹਿਸਾਬ ਨਾਲ ਸੀ, ਉਹਨਾਂ ਨੂੰ ਆਸ ਸੀ ਕਿ ਫਾਈਨਲ ਤੱਕ ਜਾਵਾਂਗੇ, ਉਹ ਪਹਿਲਾਂ ਬਾਹਰ ਹੋ ਗਏ। ਉਹਨਾਂ ਨੂੰ ਵੀ ਲੱਗਦਾ ਟੀਮ ਦੇ ਅਗਲੇ ਸਾਲ ਕੁਝ ਚੇਂਜਾਂ ਕਰਨੀਆਂ ਪੈਣਗੀਆਂ। ਗੁਜਰਾਤ ਬਿਲਕੁਲ ਹੀ ਰਹਿ ਗਿਆ ਮੁਹੰਮਦ ਸ਼ਾਮੀ ਤੋਂ ਬਗੈਰ, ਤੇ ਪਾਂਡਿਆਂ ਨੇ ਚਲੋ ਕੁਛ ਨਹੀਂ ਕੀਤਾ, ਪਰ ਮੁਹੰਮਦ ਸ਼ਾਮੀ ਦੀ ਕਮੀ ਉਹਨਾਂ ਨੂੰ ਬਹੁਤ ਖਲੀ ਤੇ ਉਹਨਾਂ ਦੇ ਵੀ ਜਿਹੜੇ ਟੀਮ ਡਿਸੀਜਨ ਸੀਗੇ ਬੜੇ ਕਈ ਮਾੜੇ ਰਹੇ ਗੁਜਰਾਤ ਵਾਲਿਆਂ ਦੇ ਵੀ। ਸੋ ਓਵਰਆਲ ਜਿਹੜਾ IPL ਆ ਕਾਫੀ ਐਂਟਰਟੇਨਿੰਗ ਰਿਹਾ, ਬਹੁਤ ਹਾਈ ਸਕੋਰ ਵੀ ਵੱਜੇ ਤੇ ਬਿਲਕੁਲ ਲੋ, ਜਿਹੜੀ ਟੀਮ ਨੇ ਸਭ ਤੋਂ ਹਾਈਐਸਟ ਸਕੋਰ ਮਾਰਿਆ ਹੈਦਰਾਬਾਦ ਨੇ, ਉਹਨਾਂ ਹੀ IPL ਦਾ ਸਭ ਤੋਂ ਲੋਅ ਸਕੋਰ ਮਾਰਿਆ, ਉਹ ਵੀ ਫਾਈਨਲ 'ਚ ਆ ਕੇ। ਤੇ ਇੱਕ ਹੋਰ ਕੋਇਨਸੀਡੈਂਟ ਜਿਹੜਾ ਮੈਂ ਪੜ੍ਹਨ ਡਿਆ ਹਾਂ ਕਿ ਜਿਹੜਾ ਔਰਤਾਂ ਦਾ ਹੋ ਕੇ ਹਟਿਆ WPL ਮਹੀਨਾ ਕੁ ਪਹਿਲਾਂ, ਉਹਦੇ ਫਾਈਨਲ 'ਚ ਵੀ 113 ਰਨ ਵੱਜੇ ਸੀ ਤੇ ਪੂਰੀ ਟੀਮ ਆਊਟ ਹੋ ਗਈ ਸੀ 18.3 ਓਵਰ 'ਚ। ਬੰਦਿਆਂ ਦੇ ਫਾਈਨਲ 'ਚ ਵੀ 18.3 ਓਵਰ 'ਚ ਪਹਿਲੀ ਟੀਮ 113 ਰਨਾਂ 'ਤੇ ਆਊਟ ਹੋ ਗਈ ਸੀ। ਔਰਤਾਂ ਦੇ ਫਾਈਨਲ 'ਚ ਵੀ ਜਿਹੜੀ ਟੀਮ ਹਾਰੀ ਆ ਉਹਦਾ ਕਪਤਾਨ ਆਸਟ੍ਰੇਲੀਅਨ, ਜਿੱਤਣ ਵਾਲੀ ਦੇ ਇੰਡੀਅਨ ਸੀ। ਇਹਦੇ 'ਚ ਵੀ ਜਿਹੜੀ ਹਾਰਨ ਵਾਲੀ ਟੀਮ ਉਹਦਾ ਕਪਤਾਨ ਆਸਟ੍ਰੇਲੀਅਨ ਤੇ ਜਿੱਤਣ ਵਾਲੀ ਦਾ ਇੰਡੀਅਨ ਸੀਗਾ। ਸੋ ਓਵਰਆਲ ਮੇਰਾ ਕਹਿਣ ਦਾ ਮਤਲਬ ਆ ਕਿ ਜਿਹੜੀ ਇਹ KKR ਨੂੰ ਜਿਹੜਾ ਇੱਕ ਤਾਂ ਇਹਨਾਂ ਦੀ ਮੈਨੇਜਮੈਂਟ ਨੂੰ ਬਹੁਤ ਜਾਂਦਾ ਵਾ ਕਿ ਉਹ ਵਧੀਆ ਪਲੇਅਰ ਰੱਖਦੇ ਨੇ, ਨਵੇਂ ਮੁੰਡਿਆਂ ਨੂੰ ਬਹੁਤ ਬੂਸਟ ਕਰਦੇ ਨੇ, ਜਿਵੇਂ ਰਿੰਕੂ ਉਹਨਾਂ ਨੇ ਬੜਾ ਚੜਾਇਆ ਜਾਂ ਹੋਰ ਵੀ ਕਈ ਰਘੂਵੰਸ਼ੀ ਆ, ਮੌਕਾ ਦਿੰਦੇ ਸਾਰਿਆਂ ਨੂੰ, ਵੈਬ ਵਰਗਿਆਂ ਨੂੰ, ਹਰਸ਼ਿਤ ਰਾਣੇ ਵਰਗਿਆਂ ਨੂੰ। ਤੇ ਨਾਲ ਦੀ ਨਾਲ ਸਭ ਤੋਂ ਜਿਹੜਾ ਵੱਡਾ ਸਿਹਰਾ ਵਾ, ਕ੍ਰੈਡਿਟ ਆ, ਉਹ Gautam Gambhir ਨੂੰ ਹੀ ਜਾਂਦਾ ਆ। ਇਹ ਹਾਲੇ ਕਿ ਕੋਈ ਮੰਨ ਲਓ ਇਹਦੀ ਜਗ੍ਹਾ 'ਤੇ ਧੋਨੀ ਨੇ ਇਹ ਕੰਮ ਕੀਤਾ ਹੁੰਦਾ Gautam Gambhir ਦੀ ਜਗ੍ਹਾ 'ਤੇ, ਜੋ ਗੌਤਮ ਨੇ ਕਰਤਾ ਜਾਂ ਨਹੀਂ ਉੱਥੇ, ਤੇ ਉਹ ਹੋਰ ਡੰਕੇ ਵੱਜਣੇ ਸੀ। ਪਰ ਜਿਹੜੇ ਲੋਕ cricket ਸਮਝਦੇ ਨੇ, ਉਹਨਾਂ ਨੂੰ ਪਤਾ ਕਿ Gautam Gambhir ਦਾ ਰੋਲ ਵੀ ਜਿਹੜਾ ਵਾ ਉਹ Indian cricket ਦੇ ਵਿੱਚ ਬਹੁਤ ਹਾਈਐਸਟ ਲੈਵਲ 'ਤੇ ਆ, ਤੇ ਬੰਦਾ ਬੋਲਦਾ ਵੀ ਆ, ਚਾਹੇ ਕਿਸੇ ਵੀ ਪਾਰਟੀ ਤੋਂ ਤਾਂ ਮਤਭੇਦ ਹੋ ਸਕਦੇ ਉਹਦੇ ਨਾਲ ਕਈ ਗੱਲਾਂ 'ਤੇ, ਪਰ ਜਿਹੜੀ ਵੀ ਉਹ ਗੱਲ ਕਰਦਾ ਉਹ ਸਿੱਧੀ ਮੂੰਹ 'ਤੇ ਕਰਦਾ ਤੇ ਖੋਲ੍ਹ ਕੇ ਕਰਦਾ। ਤੇ ਪਰ ਚਲੋ ਵੇਖਦੇ ਹਾਂ ਹੁਣ T20 ਦਾ ਵਰਲਡ ਕੱਪ ਸ਼ੁਰੂ ਹੋਣ ਵਾਲਾ ਵਾ, ਉੱਥੇ ਕੀ ਬਣਦਾ ਇੰਡੀਅਨ ਟੀਮ ਦਾ।